ਕਿ ਸਾਡੇ ਚਾਚੀ ਆਏ ਹੋਏ ਆ, ਮੈਂ ਤੁਹਾਨੂੰ ਦਿਖਾਣਾ। ਇਹ ਸਾਡੇ ਆ ਚਾਚੀ ਆ, ਇਹ ਉਹਨਾਂ ਦੀ ਬੇਟੀ ਆ। ਤੇ ਹੁਣ ਦੇਖਦੇ ਪਏ viah di movie. ਆਓ ਜੀ, ਨਾਨਕਾ ਪਰਿਵਾਰ ਪਹੁੰਚ ਚੁੱਕਿਆ ਆ ਤੇ ਹੌਲੀ ਹੌਲੀ ਹੁਣ ਤੁਹਾਨੂੰ ਦੱਸਦੇ ਰਵਾਂਗੇ। ਇੰਨਾ ਸੀਰੀਅਸ ਹੋ ਕੇ ਦੇਖਦੇ ਪਏ ਆ।
ਤੁਸੀਂ ਵੀ ਕਹਿ ਕਦੇ
ਇਦਾਂ ਨਹੀਂ ਕਹਤਾ ਕਿ ਥੋੜੇ ਹੋਰ ਦੋ ਪੈਸੇ, ਥੋੜੇ ਹੋਰ,
ਉਹ ਤੁਸੀਂ ਕਹਿ ਸਕਦੇ ਹੋ।
ਥੋੜੇ ਹੋਰ ਦੋ। ਢਾਈ ਵਜੇ ਚੱਕ ਢਲਾ ਕੇ ਪਰੇ ਮਾਰਿਆ।
ਤੁਹਾਨੂੰ ਢਾਈ ਵਜੇ ਆਂਦੇ।
ਇੰਨੀ ਕਾਹਲੀ ਕਢਾਈ ਇਸ ਕੁੜੀ ਨੇ। ਸਵੇਰੇ ਸਾਡੀ ਬਰਾਤ ਸਾਢੇ ਤਿੰਨ ਵਜੇ ਨਿਕਲ ਗਈ ਸੀ ਇੱਥੋਂ।
ਇੰਨੀ ਕਿੰਨੀ ਕਾਹਲੀ ਪਈ ਤੁਹਾਨੂੰ ਦੇਖਣ ਦੀ।
ਆ ਉੱਥੇ ਉਹ ਵੀ ਸੀ ਨਾ, ਪੰਜਾਬ ਬੰਦ ਸੀ, ਮਤਲਬ ਪੰਜਾਬ ਨਹੀਂ ਇੰਡੀਆ ਹੀ ਬੰਦ ਸੀ।
ਪੰਜਾਬ ਦੀ ਇੰਡੀਆ ਬੰਦ ਹੀ ਉਧਰ।
ਆ ਉੱਥੇ ਉਹਨਾਂ ਨੂੰ ਆਪਾਂ ਮਿਲਣੀ ਦਾ ਕਿਹਾ ਸੀ ਕਿ ਮਿਲਣੀ ਕਰਨੀ ਆ, ਉਹਨਾਂ ਨੂੰ ਪਤਾ ਨਹੀਂ ਹਰਿਆਣੇ ਵਾਲਿਆਂ ਨੂੰ ਮਿਲਣੀ ਹੁੰਦੀ ਆ। ਉਹਨਾਂ ਨੇ ਡੈਡੀ ਦੇ ਗਲ 'ਚ ਯਾਰ ਪਾਤੇ ਸਾਰੇ, ਪਿੰਡ ਦਾ ਪਿੰਡ ਦਾ ਸਰਪੰਚ ਬਣਾ।
ਡੈਡੀ ਨੂੰ ਸਰਪੰਚ ਬਣਾਤਾ ਪਿੰਡ ਦਾ। ਸਾਰੇ ਭਰਾ ਚ ਬਿਠਾ ਦਿੱਤਾ।
ਆ ਚਾਚੀ, ਇਹ ਕੀ ਹੁੰਦਾ ਪਿਆ? ਦੇਖਿਆ ਨੀ ਨਾ ਕਦੀ। ਆ ਆ ਗਈਆਂ ਸਾਲੀਆਂ ਲੁੱਟਣ ਹੁਣ।
ਸਾਲੀਆਂ ਲੁੱਟਣ ਨਹੀਂ ਆਈ, ਤੁਹਾਡਾ ਸਵਾਗਤ ਕਰਦੀ ਪਈ ਹੈ। ਦੇਖੋ ਨਾ, ਹਾਂ।
ਸਵਾਗਤ ਕੀ ਕਰਦੇ? ਸਵਾਗਤ ਕਰਦੇ, ਕੈਂਚੀ ਦੇ ਦੇਣ, ਕੈਂਚੀ ਤਾਂ ਦਿੱਤੀ ਨਹੀਂ ਹੈ।
ਕੈਂਚੀ ਲੈ ਕੇ ਆਈ ਜਾਈਦੀ ਹੁੰਦੀ ਹੈ, ਤੁਹਾਨੂੰ ਇੰਨਾ ਨਹੀਂ ਪਤਾ ਕੈਂਚੀ ਲੈ ਕੇ ਜਾਈਦੀ ਹੁੰਦੀ ਆ।
ਲੈ ਆ ਵੀ ਲੈ ਕੇ ਜਾਈਦੇ ਹੁੰਦੀ ਆ। ਮੈਂ ਕਿਰਪਾਨ ਕੱਢ ਲੈਣੀ ਸੀ, ਕਿਰਪਾਨ ਨਾਲ ਹੀ ਵੜ ਦੇਣਾ ਸੀ।
ਉਹ ਕਿੱਥੇ ਸੀ? ਕਿੱਥੇ ਸੀ?
ਉਹ ਕਿਰਪਾਨ ਹੈਗੀ ਸੀ ਮੇਰੇ ਕੋਲ।
ਆਈ ਅੱਛਾ, ਉਹ ਸੀਗੀ। ਹਾਂ,
ਨਾ ਕੀ ਕਰਦੀ ਸੀ ਮੈਂ ਦੱਸੀ ਮੈਨੂੰ ਜਰਾ, ਇਹ ਕੀ ਕਿਹੜੀ ਰਸਮ ਹੈ?
ਇਹਨੂੰ ਮਿਣਤੀ ਕਹਿੰਦੇ ਸਾਡੇ। ਬੜੀ ਭੈਣ ਜਿਹੜੀ ਹੁੰਦੀ ਆ ਨਾ ਸ਼ਾਦੀਸ਼ੁਦਾ, ਜਿਹਦੀ marriage ਹੋਈ ਹੁੰਦੀ ਆ, ਉਹ ਮਿਣਤੀ ਕਰਦੀ ਹੁੰਦੀ।
ਮਿਹਨਤੀ ਕੀ
ਮਿਣਤੀ ਮਿਣਤੀ ਹੁੰਦੀ ਆ। ਹੁਣ ਇੰਨਾ ਮੈਨੂੰ ਵੀ ਨੀ ਪਤਾ।
ਮਿਹਨਤੀ ਕੀ ਹੋਇਆ ਪਤਾ ਤੈਨੂੰ ਆਪ ਨੂੰ ਨਹੀਂ ਆ।
ਬਸ ਨੇ ਨੇਕ ਲੈਣ ਦਾ ਇੱਕ ਔਰ ਨਿਆ ਉਹ ਤਰੀਕਾ ਹੁੰਦਾ ਸਾਡੇ ਦਾ ਵੀ, ਨੇਕ ਮਿਲਦਾ ਨਾ। ਮੈਂ ਰਮਨ ਦੇ, ਹਾਂ, ਰਮਨ ਦੇ ਵਿਆਹ 'ਚ ਮੈਂ ਕਰਦੀ ਆ।
ਨੇਕ ਮਿਲਦਾ ਮਤਲਬ ਪੈਸੇ ਮਿਲਦੇ ਆ। ਅੱਛਾ, ਤੈਨੂੰ ਪੈਸੇ ਮਿਲਦੇ ਨਾ।
ਬੜੀ ਬੜੀ ਭੈਣ ਕਰਦੀ ਹੁੰਦੀ ਹੈ, ਛੋਟੀ ਦੀ ਬੜ।
ਅੱਧੀਆਂ ਰਸਮਾਂ ਤਾਂ ਮੈਨੂੰ ਪਤਾ ਹੀ ਨਹੀਂ ਆ, ਅੱਧੀਆਂ ਰਸਮਾਂ ਏਦਾਂ ਹੀ ਚੱਲੀ ਜਾਂਦੀਆਂ ਆ। ਬਟਨ ਖੋਲਤੇ ਹੀ ਮੇਰੇ ਕਮੀਜ਼ ਦੇ, ਉਹ ਨਹੀਂ ਖੋਲਣ ਦੇਈਦੇ ਹੁੰਦੇ। ਜ਼ਿਆਦਾ ਤੈਨੂੰ ਪਹਿਲਾਂ ਦੱਸਣਾ ਚਾਹੀਦਾ ਸੀ।
ਆਦੀਆਂ ਦਾ ਤਾਂ ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਤਾਂ ਜਦ ਦੱਸਦੀ ਜਦ ਮੈਂ ਕਦੇ ਨਹੀਂ, ਮੈਂ ਕਦੇ ਖੜ ਕੇ ਦੇਖਿਆ ਨਹੀਂ ਕੀ ਰਸਮਾਂ ਹੁੰਦੀ ਹੈ ਕੀ।
ਮੈਨੂੰ ਪਹਿਲਾਂ ਦੱਸਦੀ ਕਿ ਆਹ ਰਸਮਾਂ ਹੁੰਦੀ, ਆਹ ਚੀਜ਼ ਨਹੀਂ ਕਰਨੀ ਤੁਸੀਂ। ਪੂਰਾ ਪਿੰਡ ਦੇਖਣ ਆਇਆ ਦੇਖ ਬਰਾਤ ਨੂੰ ਹੈ।
ਆਂਦੇ ਹੀ ਆ ਉੱਥੇ ਤਾਂ ਸਾਰੇ ਲੋਕੀ ਆ ਜਾਂਦੇ ਆ ਆਸ ਪਾਸ ਦੇ ਵੀ, ਓਦਾਂ ਵੀ ਇੰਨੇ ਕੁ ਤਾਂ ਹੋ ਹੀ ਜਾਂਦੇ ਆ ਪਿੰਡਾਂ 'ਚ ਲੋਕੀ, ਕੋਠੇ ਤੇ ਵੀ ਖੜੇ ਆ ਹਾਲੇ ਤਾਂ।
ਆਹੋ, ਕੋਠੇ ਤੇ ਵੀ ਉਦੋਂ ਖੜੇ ਸੀ ਲੋਕੀ ਬਰਾਤ ਦੇਖਣ। ਉੱਤੋਂ ਇਹ ਸਾਨੂੰ ਕਈ ਹਰਿਆਣਵੀ ਨਾ ਸਮਝ ਲੱਗੇ, ਉਹਨਾਂ ਨੂੰ ਪੰਜਾਬੀ ਨਾ ਸਮਝ ਲੱਗੇ।
ਤੇ ਥੋੜਾ ਇਹ ਵੀ ਹੁੰਦਾ ਨਾ ਕਿ ਪੰਜਾਬ ਤੋਂ ਬਰਾਤ ਆਈ ਜਾਂਦੇ ਲੋਕੀ ਤਾਂ ਏਦਾਂ ਵੀ ਆ ਜਾਂਦੇ ਹੈਗੀ।
ਇੱਥੇ ਮੁੰਡੇ ਦੀ ਜ਼ਿੰਦਗੀ ਬਰਬਾਦ ਹੋਣੀ ਚਾਲੂ ਹੋ ਜਾਂਦੀ ਹੈ ਜੀ।
ਹੂੰ, ਇੱਥੇ ਤਾਂ ਚਾਰ ਚੰਦ ਲੱਗਣੇ ਫਿਰ, ਜੇ ਮੁੰਡੇ ਦੀ ਬਰਬਾਦ ਤੋਂ ਕੁੜੀ ਦੇ ਚਾਰ ਚੰਦ ਲੱਗਣੇ ਆ।
ਕੁੜੀ ਦੇ ਤਾਂ ਸਹੀ ਹੋ ਜਾਂਦੀ ਆ, ਨਜ਼ਾਰੇ ਹੋ ਜਾਂਦੇ ਕੁੜੀ ਦੇ।
ਹਾਂ, ਨਜ਼ਾਰੇ।
ਮੁੰਡੇ ਦੇ ਬਰਬਾਦ ਜ਼ਿੰਦਗੀ, ਜ਼ਿੰਦਗੀ ਬਰਬਾਦ। ਇਹ 'ਚ ਇਹ ਗਾਣਾ ਲਾਉਣਾ ਚਾਹੀਦਾ ਸੀ ਆ। ਮੈਨੂੰ ਸਮਝ ਨੀ ਲੱਗਦਾ ਸੀ ਆ ਕੀ ਕਰ ਰੱਖਾ ਮੋਰੇ ਕਹਿੰਦੇ ਹੱਥ ਦੇ ਫੇਰ ਉਹਦੇ ਵਿੱਚ ਮੈਂ ਕਿਹਾ ਕਿਤੇ ਹੋਰ ਨਾ ਪਾ ਦੇਵਾਂ ਮੈਂ।
ਉਹ ਕਿਉਂ? ਨਹੀਂ ਨਹੀਂ, ਇਹ ਦੱਸਦੇ ਰਹਿੰਦੇ ਆ ਨਾਲ ਨਾਲ।
ਉਹ ਜੀ ਇੱਥੇ ਚਾਲੂ ਹੁੰਦੇ ਆ ਝੂਠੇ ਬਚਨ,
ਝੂਠੇ ਝਾਟੇ ਤੁਹਾਡੇ ਵੱਲੋਂ ਹੋਣੇ, ਮੇਰੇ ਵੱਲੋਂ ਤਾਂ ਕੋਈ ਝੂਠਾ ਨਹੀਂ ਸੀਗਾ।
ਝੂਠੇ ਝੂਠੇ ਬਚਨ ਕਹਿੰਦੇ, ਝੂਠੇ ਬਚਨ ਇੱਥੇ ਕਰਨੇ ਪੈਂਦੇ ਆ। ਹਾਸਾ ਬੜਾ, ਮੈਨੂੰ ਪਤਾ ਹੀ ਨਹੀਂ ਸੀ ਇਹਦਾ ਪੂਰਾ ਸੁਣਿਆ ਤੇ ਹਾਸਾ ਬਹੁਤ ਪੈਂਦਾ ਅੱਗੇ।
आगे कहती है छह ऋतु होती है, ऋतु अनुसार मेरी पालना करनी होगी। ऐसा ना गर्मी में ले आके तसल्ला उठा दिया, सर्दी में ले आके पतलून दे दी ना। जैसे ऋतु मौसम होगी वैसे ही मेरे वस्त्र लाने हो गए। ऋतु आपके अंदर हो तो मैं आया ना बहुत तथास्तु।
सातवां दिन में सुनोगे।
ਉਹ ਫੜ ਜਾਵੇ ਪਾਣੀ ਬੁਲਾਤਾ ਹੀ ਮੰਮੀ ਤੈਨੂੰ ਸਾਰਾ ਧੱਕੇ ਨਾਲ ਬੁਲਾਤਾ। ਉਹ ਵੱਡੀ ਮਾਸੀ ਆਈ ਆ, ਉਹ ਉੱਠ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦਾ ਵਲੌਗ ਜਿਹੜਾ ਆ ਉਹ ਵੀ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਹੈ, ਕਿਉਂਕਿ ਸਾਡੇ ਚਾਚੀ ਆਏ ਹੋਏ ਆ। ਮੈਂ ਤੁਹਾਨੂੰ ਦਿਖਾਣਾ, ਇਹ ਸਾਡੇ ਆ ਚਾਚੀ ਆ, ਇਹ ਉਹਨਾਂ ਦੀ ਬੇਟੀ ਆ, ਨਾਮ ਹੈਗਾ ਇਹਦਾ ਇੰਦਰਪ੍ਰੀਤ, ਤੇ ਨਾਲ ਇਹ ਬੇਟਾ ਆਇਆ ਹੋਇਆ, ਬਾਹਰ ਆ ਗਿਆ। ਕਹਿੰਦੀ ਤੂੰ ਵੀ ਆ ਜਾ, ਬਾਹਰ ਆ ਜਾ, ਕਹਿੰਦੀ ਕਹਿੰਦੀ ਵਲੌਗ ਬਣ ਜਾ ਭਾਜੀ ਆ ਜਾ। ਹੈ ਮਨਜੋਤ ਹੈ ਹੈ ਬਹਿ ਜਾਓ ਬਹਿ ਜਾਓ। ਉਹਨੇ ਉਹਨੇ ਉਹ ਅੰਦਰ ਕਾਰਟੂਨ ਦੇਖਦਾ ਪਿਆ ਸੀ, ਉਹਨੂੰ ਧੱਕੇ ਨਾਲ ਲੈ ਆਈ ਹੈ। ਇਹ ਕਾਫੀ ਦੇਰ ਹੋ ਗਈ ਹੋਈ, ਚਾਹ ਪਾਣੀ ਪੀ ਲਿਆ ਆ ਤੇ ਹੁਣ ਦੇਖਦੇ ਪਏ viah di movie. ਤੁਸੀਂ ਵੀ ਨਹੀਂ ਆਪਾਂ ਪਾਈ ਨਹੀਂ ਕਿਤੇ ਪਾਸੇ, ਕਿਸੇ ਨੂੰ ਪਤਾ ਹੀ ਨਹੀਂ ਹੈ viah di movie. ਸਾਡੇ ਲੋਕੀ ਆ ਸਾਰੇ ਕੁਝ ਪਾਉਂਦੇ ਆ, ਅਸੀਂ ਪਾਇਆ ਹੀ ਨਹੀਂ ਹੋਇਆ ਹਾਲੇ ਤੱਕ ਨਾ। ਹੁਣ viah di movie ਤੇ ਸ਼ੋਰਟ ਥੋੜੇ ਥੋੜੇ ਸ਼ੋਰਟ ਪਾਵਾਂਗੇ। ਉਹ ਸਾਡੀ ਮਾਸੀ ਤੇ ਮਾਮੀ ਲੱਗੇ ਪਏ ਆ ਗਿੱਧਾ ਪਾਣ। ਨਾਨਕਾ ਛੱਕ ਆਇਆ ਹੈ ਆ, ਨਾਨਕੇ ਆਏ ਆ।
ਆਹੋ।
ਚਲੋ ਹੌਲੀ ਹੌਲੀ ਥੋੜਾ ਥੋੜਾ ਦੇਖਦੇ ਆ ਵਲੋਗ। ਲਓ ਜੀ, ਨਾਨਕਾ ਪਰਿਵਾਰ ਪਹੁੰਚ ਚੁੱਕਿਆ ਆ ਤੇ ਹੌਲੀ ਹੌਲੀ ਹੁਣ ਤੁਹਾਨੂੰ ਦੱਸਦੇ ਰਵਾਂਗੇ ਕਿੱਥੇ ਕੀ ਹੋਇਆ, ਕਿੱਥੇ ਕੀ ਨਹੀਂ ਹੋਇਆ ਸਾਰੇ।
ਹਾਲੇ ਤਾਂ ਮੇਲ ਮਿਲਾਪ ਹੁੰਦਾ ਪਿਆ।
ਹਾਂ, ਹੁਣ ਮਾਈਆਂ ਲੱਗਣ ਲੱਗਾ ਹੈ ਸਿੰਮੀ,
ਇੱਧਰ ਲੱਗਣਾ ਹੀ ਮਾਇਆ ਲੱਗੇ ਹੀ ਐਵੇਂ ਲੱਗੇ ਕੀ ਹੋਇਆ।
ਹੈ ਐਵੇਂ ਹੀ ਲੱਗ ਗਿਆ। ਨਾ ਹੀ ਹੁੰਦਾ ਲੱਗਦਾ, ਨਾ ਹੀ ਵਿਆਹ ਹੁੰਦਾ, ਚੰਗੇ ਹੀ ਰਹਿਣਾ ਸੀ।
ਅੱਛਾ, ਕਿੰਨਾ ਕੁ ਚੰਗੇ ਰਹਿਣਾ ਸੀ।
ਕੀ ਰਵਨੀਤ ਇੰਨਾ ਸੀਰੀਅਸ ਹੋ ਕੇ ਦੇਖਦੇ ਪਏ ਆ, ਰੇਸ ਕਰਦੀ ਆ ਹੈ। ਹਾਂ
ਅਸੀਂ ਲਾਏ ਨਹੀਂ ਹਲੇ ਤੱਕ, ਅਸੀਂ ਗਿਆ ਅਸੀਂ ਲਾਏ ਨਹੀਂ ਹਲੇ ਤੱਕ।
ਹੈ ਤੁਸੀਂ ਨਹੀਂ ਆਣਾ ਹਲੇ ਤੂੰ, ਨਾ ਹੀ ਆਂਦੀ ਚੰਗਾ ਨਹੀਂ ਰਹਿਣਾ ਸੀ। ਉੱਠ ਨਹੀਂ ਹੁੰਦਾ ਇਹ ਮੈਡਮ ਨੇ ਕਿਹਾ ਸੀ ਸਾਨੂੰ। ਦੋ ਪੈਸੇ ਥੋੜੇ, ਦੋ ਪੈਸੇ ਥੋੜੇ, ਨਾਲੇ ਫੜੀ ਵੀ ਜਾਣੇ, ਥੋੜੇ ਦੋ ਪੈਸੇ
ਗੁਰਦੇਵ ਬੱਚਾ ਕਹਿੰਦਾ ਕਹਿੰਦਾ ਚੱਕੀ ਜਾਓ, ਪਾਈ ਜੇਬ ਚ ਪਾਈ ਜਾਓ ਆਰਾਮ ਨਾਲ, ਚੁੱਪ ਕਰਕੇ ਜਿਹੜਾ ਲਈ ਜਾਂਦਾ ਪਾਈ ਜਾਓ।
ਹੈ, ਥੋੜੇ ਦੋ ਪੈਸੇ ਥੋੜੇ।
ਤੁਸੀਂ ਵੀ ਕਹਿ ਕਦੇ
ਏਦਾਂ ਨਹੀਂ ਕਹਤਾ ਕਿਤੇ, ਥੋੜੇ ਹੋਰ ਦੋ ਪੈਸੇ, ਥੋੜੇ ਹੋਰ,
ਉਹ ਤੁਸੀਂ ਕਹਿ ਸਕਦੇ ਹੋ।
ਥੋੜੇ ਹੋਰ ਦੋ।
ਇਹ ਇੱਥੇ ਲੈਣ ਦੇਣ ਕਰਦੇ ਪਏ, ਨਾਨਕੇ ਦਾਦਕੇ ਸਾਰੇ ਬੈਠੇ ਹੋਏ ਆ, ਹਾਰ ਵਗੈਰਾ ਸਾਰਾ ਕੁਝ ਦਿੰਦੇ ਹੁੰਦੇ ਆ। ਇੱਕ ਖੁਸ਼ ਹੁੰਦੀ ਏਦਾਂ ਦੀਆਂ ਚੀਜ਼ਾਂ।
ਆਹੋ।
ਉਹ ਕੁੜੀ ਖੁਸ਼ ਹੈ, ਉਹ ਵਿਚਾਰਾ ਨੇ ਕਾਰਟੂਨ ਦੇਖਣਾ, ਉਹਨੂੰ ਧੱਕੇ ਨਾਲ ਭਾਇਆ ਹੋਇਆ।
ਖੁਸ਼ ਤਾਂ ਤੁਸੀਂ ਵੀ ਲੱਗਦੇ ਪਏ ਹੋ।
ਨਹੀਂ, ਮੈਂ ਤਾਂ ਚੱਲ ਕੰਮ ਕਰਦਾ ਪਿਆ ਤੇ ਨਿਆਣਿਆਂ ਨੂੰ ਬਣਾ ਕੇ ਦੇਵਾਂ ਮੈਂ ਹੈ। ਉਹ ਵਿਚਾਰੇ ਨੂੰ ਭਾਇਆ, ਜਾ ਕਾਰਟੂਨ ਦੇਖ ਲੈ, ਆ ਜਾ ਆ ਜਾ ਆ ਜਾ।
ਨਿਆ ਨਿਆ ਨਿਆਣਿਆਂ ਦਾ ਤਾਂ ਪੱਜ ਹੀ ਆ।
ਅੱਗੇ ਨੱਚੂਗੀ, ਹਲੇ ਗਰਮ ਹੁੰਦੀ ਪਈ ਜਾ।
ਨਾਲੇ ਸੁੱਤਿਆ ਵਿਚਾਰਾ ਚੱਕੇ ਪਿਆ ਨੀਂਦ ਜਿਹੀ।
ਸੁੱਤੇ ਸੁੱਤੇ ਚਲੇ ਜਾਂਦੇ ਪਏ ਉਹਨੂੰ।
ਇਹਨੇ ਇਹਨਾਂ ਨੂੰ
ਮਾਮਾ ਸਵੇਰੇ ਆ ਗਿਆ, ਦੇਖ ਲੈ ਮੰਮੀ ਹੈ ਬਿਮਾਰ ਹੀ, ਸਵੇਰੇ ਹੀ ਆ ਗਿਆ, ਸਵੇਰੇ ਹੀ ਆ ਗਏ।
ਬਿਮਾਰ ਸੀ ਨਾਲੇ ਨਾਲੇ ਬਿਮਾਰ ਸੀ ਵਿਚਾਰਾ। ਮੰਮੀ ਕਹਿੰਦੀ ਜੇ ਮਾਮਾ ਬਿਮਾਰ ਹੈ, ਜਿੱਦਾਂ ਮਰਜ਼ੀ ਪਹੁੰਚਣਾ ਆ ਟਾਈਮ ਨਾਲ।
ਹਾਂ, ਸਵੇਰੇ ਢਾਈ ਵਜੇ ਹੀ ਚੱਕ ਢਲਾ ਕੇ ਪਰੇ ਮਾਰਿਆ ਹੈ।
ਘਰ ਕੋਲੇ ਹੀ ਆ ਗਏ ਹੁਣ। ਆਹ
ਤੁਹਾਨੂੰ ਢਾਈ ਵਜੇ ਆ ਗਏ।
ਇੰਨੀ ਕਾਹਲੀ ਕਰਾਈ ਇਸ ਕੁੜੀ ਨੇ। ਲੋਕਾਂ ਵਿਆਹ ਕਰਾਉਂਦੇ ਚੰਗੇ ਨਹੀਂ ਰਹਿੰਦੇ ਮੰਮੀ, ਐਵੇਂ ਇੰਨੀ ਦੂਰ ਖੱਜਲ ਖੁਆਰ ਹੋਏ ਹਨਾ।
ਹਾਂ, ਕਿਉਂ ਵਧੀਆ ਹੋਇਆ ਕਿ ਝੂਟੇ ਲੈ ਕੇ ਆਏ ਏਡੀ ਦੂਰ ਤੇ ਤੁਸੀਂ। ਗੱਲ ਤਾਂ ਮੇਰੀ ਕਰੋ, ਮੈਨੂੰ ਖੜਿਆ ਨਹੀਂ ਤੁਸੀਂ।
ਹੈ ਉਹ ਕਰਨਾ ਹੀ ਜਾ ਕੇ ਉਲਟੀਆਂ ਹੀ ਕਰਨੀਆਂ ਜਾਂਦੇ ਹੋਏ।
ਗੱਲ ਤਾਂ ਮੇਰੀ ਕਰੋ, ਮੈਨੂੰ ਖੜਿਆ ਨਹੀਂ ਆਪ ਤੁਸੀਂ ਚੱਲ ਮੈਂ ਕਦੋਂ ਕਰਦੀ ਆ? ਆਈ ਤਿਆਰ ਮੂੰਹ ਧਵਾ ਕੇ ਰਹਿ ਗਿਆ ਏਦਾਂ ਹੀ ਗੱਲ। ਹੁਣ ਤਾਂ ਪਤਾ ਜਦੋਂ ਮਿਲ ਗਿਆ, ਪੈਸੇ ਮਿਲ ਗਏ ਨਾ, ਪਤਾ ਲੱਗ ਗਿਆ।
ਬਾਹਰ ਦੇਖ
ਆਹੋ, ਨਹੀਂ ਹੋਇਆ, ਪਤਾ ਲੱਗ ਗਿਆ ਪੈਸੇ ਆ ਗਏ। ਨਾ ਤਾਂ ਚਾਚੀ ਆ ਗਈ, ਚਾਚੀ ਕਰ
ਚਾਚੀ। ਆ ਸਵੇਰੇ ਸਾਡੀ ਬਰਾਤ ਸਾਢੇ ਤਿੰਨ ਵਜੇ ਨਿਕਲ ਗਈ ਸੀ ਇੱਥੋਂ।
ਇੰਨੀ ਕਿੰਨੀ ਕਾਹਲੀ ਪਈ ਤੁਹਾਨੂੰ ਦੇਖਣ ਦੀ।
ਆ ਉੱਥੇ ਉਹ ਵੀ ਸੀ ਨਾ, ਪੰਜਾਬ ਬੰਦ ਸੀ, ਮਤਲਬ ਪੰਜਾਬ ਨਹੀਂ ਇੰਡੀਆ ਹੀ ਬੰਦ ਸੀ।
ਪੰਜਾਬ ਦੀ ਇੰਡੀਆ ਬੰਦ ਸੀ ਉਧਰ।
ਹਾਂ, ਉਧਰ ਬੰਦ ਸੀ, ਜਲਦੀ ਜਲਦੀ ਬੰਦ।
ਕਾਹਦੇ ਘਰੇ ਕਿਸਾਨਾਂ ਨੇ ਕੀਤਾ ਹੋਇਆ ਸੀ ਨਾ ਜਦੋਂ, ਹਾਂ।
ਹਾਂ, ਕਿਸਾਨ ਅੰਦੋਲਨ ਸੀ। ਲਓ ਜੀ, ਪਹੁੰਚ ਗਏ ਆ ਹੁਣ ਹਰਿਆਣੇ, ਏਡਾ ਵੱਡਾ ਸਫ਼ਰ ਕਰਕੇ ਇੰਨੀ ਦੂਰ ਲੈਣ ਜਾਣਾ ਸੀ ਸਿੰਮੀ ਨੂੰ।
ਕਿੰਨਾ ਵੱਡਾ ਸਫ਼ਰ ਕਰਕੇ ਗਏ, ਗੱਡੀ 'ਚ ਹੀ ਗਏ ਹੋ, ਪੈਦਲ ਤਾਂ ਨਹੀਂ ਤੁਰ ਕੇ ਗਏ।
ਕਿੰਨਾ ਸਫ਼ਰ ਕਰਕੇ ਗਏ ਆ। ਆ ਤੇ ਸਫ਼ਰ ਬੰਦਾ ਲੱਕ ਆਕੜ ਜਾਂਦਾ।
ਤੇ ਨਾਲੇ ਤੁਸੀਂ ਤੁਸੀਂ ਦੇਖੋ ਉੱਥੇ ਨਾਲ ਤੁਸੀਂ ਅਹ, ਕਿਸਾਨੀ ਦਾ ਝੰਡਾ ਵੀ ਲਹਿਰਾ ਕੇ ਗਏ ਹੋ ਰਸਤੇ 'ਚ।
ਆ ਰਾਹ ਦੇ ਵਿੱਚ ਮੈਨੂੰ ਝੰਡਾ ਫੜਾਤਾ ਉਹਨਾਂ ਨੇ, ਕਹਿੰਦੇ ਆ ਲੋ ਕਿਸਾਨ ਅੰਦੋਲਨ ਵਾਲੇ, ਕਹਿੰਦਾ ਪਹਿਲਾਂ ਫੋਟੋ ਖਿਚਾਓ ਫੇਰ ਅੱਗੇ ਜਾਓ।
ਬਰਾਤੀਆਂ ਨੂੰ ਤਾਂ
ਅਖਬਾਰ 'ਚ ਫੋਟੋ ਵੀ ਆਈ ਸੀ ਉਹ।
ਬਰਾਤੀਆਂ ਨੂੰ ਤਾਂ।
ਆ ਉੱਥੇ ਉਹਨਾਂ ਨੂੰ ਆਪਾਂ ਮਿਲਣੀ ਦਾ ਕਿਹਾ ਸੀ ਕਿ ਮਿਲਣੀ ਕਰਨੀ ਆ, ਉਹਨਾਂ ਨੂੰ ਪਤਾ ਨਹੀਂ ਹਰਿਆਣੇ ਵਾਲਿਆਂ ਨੂੰ ਮਿਲਣੀ ਹੁੰਦੀ ਆ। ਉਹਨਾਂ ਨੇ ਡੈਡੀ ਦੇ ਗਲ 'ਚ ਯਾਰ ਪਾਤੇ ਸਾਰੇ।
ਡੈਡੀ ਨੂੰ ਸਰਪੰਚ ਬਣਾਤਾ ਪਿੰਡ ਦਾ, ਨਾਲੋਂ ਨਾਲ ਚੁਣ ਲਿਆ ਪਿੰਡ ਦਾ ਜ਼ਰੂਰ ਸਾਰਿਆਂ ਨੇ ਪਾਤੇ।
ਪਿੰਡ ਦਾ ਪਿੰਡ ਦਾ ਸਰਪੰਚ ਬਣਾਤਾ।
ਉੱਥੇ ਏਦਾਂ ਨਹੀਂ ਹੁੰਦੇ ਨਾ, ਨਾਲੇ ਬਸ ਉੱਥੇ ਦਾ ਅ, ਜੱਫੀ ਪਾ ਕੇ ਆਪਣਾ ਉਹ ਕਰ ਲੈਂਦੇ ਆ ਉਹ ਮਾਲਾ ਮੂਲਾ। ਅੱਜ ਕੱਲ ਤਾਂ ਚੱਲ ਫੈਸ਼ਨ ਹੋ ਗਿਆ ਹਰ ਚੀਜ਼ ਦਾ, ਦੇਖੋ ਦੇਖੀ ਕਰਨ ਲੱਗ ਜਾਂਦੇ ਲੋਕੀ।
ਨਹੀਂ, ਮਿਲਣੀ ਤਾਂ ਹੁੰਦੀ ਆਪਣੇ ਪੰਜਾਬ 'ਚ, ਦੱਸਿਆ ਸੀ ਨਾ ਇਹਨਾਂ ਨੂੰ।
ਨਾ ਹੁਣ ਨਹੀਂ, ਉੱਥੇ ਵੀ ਹੁੰਦੀ ਹੈ ਮਿਲਣੀ, ਪਰ ਅਲੱਗ ਤਰੀਕੇ ਨਾਲ ਹੁੰਦੀ ਹੈ ਨਾ ਜਿੱਦਾਂ ਬਸ ਜਿੱਦਾਂ ਤਾਂ ਜੱਫੀ ਪਾ ਲਈ, ਜਿੱਦਾਂ ਮੁੰਦਰੀ ਮਾਂਦਰੀ ਪਾਣੀ ਹੁੰਦੀ, ਇੱਦਾਂ ਪਾ ਦੀ, ਇੱਦਾਂ ਹੁੰਦੀ ਹੈ ਮਿਲਣੀ।
ਹਾਂ।
ਤਾਂ ਮਾਲਾ ਮੂਲਾ ਪਾਉਣ ਵਾਲਾ ਸਿਸਟਮ ਨਹੀਂ ਹੈਗਾ ਜੀ। ਡੈਡੀ ਦੇਖੋ ਪੂਰੇ ਟੋਰ 'ਚ ਹੈ।
ਆਪਣੇ ਇਦਾਂ ਨਹੀਂ ਹੁੰਦੇ ਆਪਣੇ ਨਾ, ਇਹਨਾਂ ਦੇ ਹੁੰਦੇ ਆ ਇਦਾਂ ਦੇ।
पक्षे मासा अमुक मासे च अमुक मासे मंसे मासे तिथौ अष्टमी तिथौ वर्षे दो हजार सतहत्तर वर्षे पक्षे कृष्ण पक्षे वासरे मंगलवार वासरे अमुक नारायण नमः, शनिदेवाय नमः, ओम रव्याय नमः,
ਥੋੜਾ ਥੋੜਾ ਲੈਵਲ
ਸੁਜਾਤਾ ਮੂੰਹ ਤੇ ਸੁਜਾਤਾ ਨਹੀਂ
कालाय नमः, ओम ग्रैं
ਸਾਰੇ ਭਰਾ ਝਟਕਾ ਦਿੰਦੇ।
ਆ ਚਾਚੀ, ਇਹ ਕੀ ਹੁੰਦਾ ਪਿਆ?
देवताय नमः, ओम देवताय नमः, ओम भवाय नमः।
ਦੇਖਿਆ ਨੀ ਨਾ ਕਦੀ।
ਹੁਣ ਦੇਖੋ,
ਆ ਆ ਗਈਆਂ ਸਾਲੀਆਂ ਲੁੱਟਣ ਹੁਣ।
ਸਾਲੀਆਂ ਲੁੱਟਣ ਨਹੀਂ ਆਈ, ਤੁਹਾਡਾ ਸਵਾਗਤ ਕਰਦੀ ਪਈ ਹੈ। ਦੇਖੋ ਨਾ,
ਸਵਾਗਤ ਕੀ ਕਰਦੇ? ਸਵਾਗਤ ਕਰਦੇ, ਕੈਂਚੀ ਦੇ ਦੇਣ, ਕੈਂਚੀ ਤਾਂ ਦਿੱਤੀ ਨਹੀਂ ਹੈ।
ਕੈਂਚੀ ਲੈ ਕੇ ਆਈ ਜਾਈਦੀ ਹੁੰਦੀ ਹੈ, ਤੁਹਾਨੂੰ ਇੰਨਾ ਨਹੀਂ ਪਤਾ?
ਲੈ ਆ ਵੀ ਲੈ ਕੇ ਜਾਈਦੇ ਹੁੰਦੀ ਆ। ਮੈਂ ਕਿਰਪਾਨ ਕੱਢ ਲੈਣੀ ਸੀ, ਕਿਰਪਾਨ ਨਾਲ ਹੀ ਵੱਢ ਦੇਣਾ ਸੀ।
ਕੈਂਚੀ ਲੈ ਕੇ ਜਾਈਦੀ ਹੁੰਦੀ ਆ। ਉਹ ਕਿੱਥੇ ਸੀ? ਕਿੱਥੇ ਸੀ?
ਉਹ ਕਿਰਪਾਨ ਹੈਗੀ ਸੀ ਮੇਰੇ ਕੋਲ।
ਆਈ ਅੱਛਾ, ਉਹ ਸੀਗੀ। ਹਾਂ, ਫਿਰ ਵੱਢ ਦੇਣਾ ਸੀ।
ਹਾਂ, ਵੱਢ ਦੇਣਾ ਸੀ।
ਮੈਂ ਲੈ ਕੇ ਵੀ ਨਹੀਂ ਦੇਣਾ ਪੈਂਦਾ ਸੀ ਕੈਂਚੀ ਮੰਗਣ ਦਾ, ਤਾਂ ਲੈ ਕੇ ਲੈਂਦੀ ਪਈ ਸੀ।
ਨਹੀਂ, ਫਿਰ ਦੇ ਦਿੱਤਾ ਫੇ ਆਪਾਂ ਕਿਹੜਾ ਲੈ ਉਹ ਤੇ ਮੁੰਦੀ ਦਿੱਤੀ ਆ ਸੋਨੇ ਦੀ।
ਹਾਂ, ਕੀ ਦਿੱਤਾ ਫਿਰ? ਮੁੰਦਰੀ। ਉਹ ਅੱਛਾ, ਕਿੱਥੇ? ਮੈਂ ਤਾਂ ਲੱਭਦੀ ਨਹੀਂ ਕਿਤੇ। ਲੱਭ ਗਈ, ਲੱਭ ਗਈ।
ਏ ਸਾਰਾ ਪਤਾ ਤੈਨੂੰ, ਗੱਲਾਂ ਮਾਰਦੀ ਤੂੰ।
ਨਹੀਂ, ਤੁਸੀਂ ਦੱਸੋ ਤੁਹਾਨੂੰ ਕੀ ਮਿਲਿਆ ਸੀ ਰਿਬਨ ਕਟਾਈ ਤੇ ਤੁਸੀਂ ਕੀ ਦੇ ਕੇ ਆਏ ਸੀ ਆਪਣੀ ਸਾਲੀ ਨੂੰ?
ਆਹੋ।
ਸਾਰੇ ਜਣੇ ਦੱਸਿਓ। ਖੁਸ਼ ਹੋ ਗਈਆਂ ਹੁਣ ਮੈਂ ਤਾਂ ਕੁੜੀਆਂ।
ਹਾਂ, ਖੁਸ਼ ਹੋ ਕੇ ਚੁੱਪ ਕਰ ਗਈਆਂ ਸੀ, ਬੋਲਦੀਆਂ ਬਹੁਤ ਪਈਆਂ ਸੀ। ਮੈਂ ਕਿਹਾ ਲੈ ਚੱਕ, ਫੇਰ ਬੋਲੀਆਂ ਨਹੀਂ। ਆਹ ਚੁੰਨੀ ਨਾਲ ਕੀ ਕਰਦੀ ਸੀ? ਮੈਂ ਦੱਸੀ ਮੈਨੂੰ ਜਰਾ, ਇਹ ਕੀ ਕਿਹੜੀ ਰਸਮ ਹੈ?
ਇਹਨੂੰ ਮਿਣਤੀ ਕਹਿੰਦੇ ਸਾਡੇ। ਬੜੀ ਭੈਣ ਜਿਹੜੀ ਹੁੰਦੀ ਆ ਨਾ ਸ਼ਾਦੀਸ਼ੁਦਾ, ਜਿਹਦੀ marriage ਹੋਈ ਹੁੰਦੀ ਆ, ਉਹ ਮਿਣਤੀ ਕਰਦੀ ਹੁੰਦੀ।
ਮਿਹਨਤੀ ਕੀ?
ਮਿਣਤੀ ਮਿਣਤੀ ਹੁੰਦੀ ਆ, ਹੁਣ ਇੰਨਾ ਮੈਨੂੰ ਵੀ ਨੀ ਪਤਾ।
ਮਿਹਨਤੀ ਕੀ ਹੋਇਆ?
ਬਸ ਨੇਕ ਲੈਣ ਦਾ ਇੱਕ ਔਰ ਨਿਆ ਉਹ ਤਰੀਕਾ ਹੁੰਦਾ ਸਾਡੇ ਦਾ ਵੀ, ਨੇਕ ਮਿਲਦਾ ਨਾ।
ਪਤਾ ਤੈਨੂੰ ਆਪ ਨੂੰ ਨਹੀਂ ਆ।
ਮੈਂ ਰਮਨ ਦੇ, ਹਾਂ, ਰਮਨ ਦੇ ਵਿਆਹ 'ਚ ਮੈਂ ਕਰਦੀ ਆ।
ਨੇਕ ਮਿਲਦਾ ਮਤਲਬ ਪੈਸੇ ਮਿਲਦੇ ਆ? ਅੱਛਾ, ਤੈਨੂੰ ਪੈਸੇ ਮਿਲਦੇ ਨਾ।
ਬੜੀ ਬੜੀ ਭੈਣ ਕਰਦੀ ਹੁੰਦੀ ਹੈ, ਛੋਟੀ ਰਿਬਨ ਕਟਾ।
ਅੱਧੀਆਂ ਰਸਮਾਂ ਤਾਂ ਮੈਨੂੰ ਪਤਾ ਹੀ ਨਹੀਂ ਆ, ਅੱਧੀਆਂ ਰਸਮਾਂ ਏਦਾਂ ਹੀ ਚੱਲੀ ਜਾਂਦੀਆਂ ਆ। ਬਟਨ ਖੋਲਤੇ ਹੀ ਮੇਰੇ ਕਮੀਜ਼ ਦੇ, ਉਹ ਨਹੀਂ ਖੋਲਣ ਦੇਈਦੇ ਹੁੰਦੇ। ਜ਼ਿਆਦਾ ਤੈਨੂੰ ਪਹਿਲਾਂ ਦੱਸਣਾ ਚਾਹੀਦਾ ਸੀ।
ਆਦੀਆਂ ਦਾ ਤਾਂ ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਤਾਂ ਜਦ ਦੱਸਦੀ ਜਦ ਮੈਂ ਕਦੇ ਨਹੀਂ, ਮੈਂ ਕਦੇ ਖੜ ਕੇ ਦੇਖਿਆ ਨਹੀਂ ਕੀ ਰਸਮਾਂ ਹੁੰਦੀ ਹੈ, ਕੀ ਨਹੀਂ ਹੁੰਦੀ ਹੈ।
ਮੈਨੂੰ ਪਹਿਲਾਂ ਦੱਸਦੀ ਕਿ ਆਹ ਰਸਮਾਂ ਹੁੰਦੀ, ਆਹ ਚੀਜ਼ ਨਹੀਂ ਕਰਨੀ ਤੁਸੀਂ। ਅਹ ਤੱਥੀ ਰਹਿਣਾ ਪਏ ਸਾਰੇ ਸਾਰਿਆਂ ਨੂੰ।
ਮੈਨੂੰ ਵੀ ਹੁਣੇ ਪਤਾ ਲੱਗਿਆ ਅੱਧੀ ਚੀਜ਼ਾਂ ਦਾ। ਆਹ ਦੇਖ, ਆਹ ਨਿੰਮ ਵੀ ਝੜਕਾਉਂਦੀ ਪਈ ਆ। ਝੜਕਾਉਂਦੇ ਕਿਉਂ ਇਹ ਨਹੀਂ ਪਤਾ। ਦੇਖੇ ਤਾਂ ਹੈ, ਚੱਲ ਇਹ ਤੇ ਕੁਛ ਤਾਂ ਹੁੰਦਾ, ਪਰ ਕਿਉਂ ਹੁੰਦਾ ਇਹ ਨਹੀਂ ਪਤਾ।
ਪੁਰਾਣੇ ਜ਼ਮਾਨੇ ਦੀ ਹੀਰੋਇਨ ਆ ਗਈ।
ਸੋਹਣੀ ਲੱਗਦੀ ਪਈ ਆ।
ਸਵਾਹ ਸੋਹਣੀ ਲੱਗਦੀ ਪਈ ਆ।
ਇੱਥੇ ਮੈਨੂੰ ਸ਼ਕਲ ਲੱਗਦਾ ਪਿਆ, ਮੈਂ ਕਿੰਨੀ ਤਾਂ ਸੋਹਣੀ ਲੱਗਦੀ ਉਹ।
ਕਿੱਥੋਂ ਸੋਹਣੀ ਲੱਗਦੀ ਪਈ ਆ? ਪੁਰਾਣੇ ਜ਼ਮਾਨੇ ਦੀ ਪੁਰਾਣੇ ਜ਼ਮਾਨੇ ਦੀ ਹੀਰੋਇਨ ਬਣੀ ਉਹ ਜਿਹੜੀ ਆਪੋਜ਼ਿਟ ਰੋਲ ਤੇ ਹੁੰਦੀ।
ਲਾਗੇ ਸਾਗੇ ਵੀ। ਪੁਰਾਣੇ ਜ਼ਮਾਨੇ ਦੀ ਹੀਰੋਇਨ ਹੁੰਦੀ ਹੈ ਨਾ, ਅੱਜ ਦੀ ਹੀਰੋਇਨ ਦੀ ਟੱਕਰ ਨਹੀਂ ਹੁੰਦਾ ਸੀ।
ਹਾਂ।
ਸੋਹਣੀ ਲੱਗਦੀ ਪਈ ਆ ਮੈਂ ਖੁਦ, ਦੇਖੋ ਤੁਸੀਂ ਆ।
ਆਪਣੀ ਤਾਰੀਫ ਆਪਣੇ ਮੂੰਹੋਂ ਮੀਆਂ ਮਿੱਠੂ ਬਣੀ ਆ ਤੂੰ।
ਬੋਲਦੇ ਹੀ ਪਈ ਆ ਸਾਰੇ ਬੜੇ, ਤੁਸੀਂ ਆਪਣੇ ਮੂੰਹ ਬੋਲੋ, ਤੁਹਾਨੂੰ ਕੌਣ
ਮੈਂ ਤਾਂ ਕਿਹਾ ਹੀ ਨਹੀਂ ਸੋਹਣਾ। ਇੱਕ ਵਾਰੀ ਕਿਹਾ ਮੈਂ? ਇੱਕ ਵਾਰੀ ਮੈਂ ਸੋਹਣਾ ਲੱਗਦਾ ਪਿਆ।
ਕਿਤੇ ਵੀ ਨਹੀਂ ਕਰਦੇ ਪਹਿਲੇ ਤਾਂ ਉਹ ਬਾਅਦ ਚ ਝੋਲੀ ਚ ਪਾਏ ਹੋਏ ਹੁੰਦੇ ਆ।
ਸਾਡੇ ਗੁਰਦੁਆਰੇ ਤੋਂ ਪਹਿਲੇ ਤਾਰ ਦਿੰਦੇ ਨਾ,
ਅੱਗੇ ਫੇਰਿਆਂ ਤੇ ਸਭ ਤੋਂ ਪਹਿਲਾਂ।
ਥੋੜਾ ਲਾਣੇ ਸੀ, ਤੁਹਾਡੇ ਪੰਡਤ ਨੇ ਲਵਾਏ ਸੀ, ਬਾਅਦ ਚ ਲਾਉਂਦੇ ਨਹੀਂ ਨਾ।
ਬਾਅਦ ਚ ਨਹੀਂ ਨਾ ਲਾਉਣੀ ਹੁੰਦੀ।
ਹਾਂ ਬਸ। ਪੂਰਾ ਪਿੰਡ ਦੇਖਣ ਆਇਆ ਦੇਖ ਬਰਾਤ ਨੂੰ ਹੈ।
ਆਂਦੇ ਹੀ ਆ ਉੱਥੇ ਤਾਂ ਸਾਰੇ ਲੋਕੀ ਆ ਜਾਂਦੇ ਆ ਆਸ ਪਾਸ ਦੇ ਵੀ, ਓਦਾਂ ਵੀ ਇੰਨਾ ਕੁ ਤਾਂ ਹੋ ਹੀ ਜਾਂਦੇ ਆ ਪਿੰਡਾਂ 'ਚ ਲੋਕੀ, ਕੋਠੇ ਤੇ ਵੀ ਖੜੇ ਆ ਹਾਲੇ ਤਾਂ।
ਆਹੋ, ਕੋਠੇ ਤੇ ਵੀ ਉਦੋਂ ਖੜੇ ਸੀ ਲੋਕੀ ਬਰਾਤ ਦੇਖਣ। ਉੱਤੋਂ ਇਹ ਸਾਨੂੰ ਕਈ ਹਰਿਆਣਵੀ ਨਾ ਸਮਝ ਲੱਗੇ, ਉਹਨਾਂ ਨੂੰ ਪੰਜਾਬੀ ਨਾ ਸਮਝ ਲੱਗੇ।
ਤੇ ਥੋੜਾ ਇਹ ਵੀ ਹੁੰਦਾ ਨਾ ਕਿ ਪੰਜਾਬ ਤੋਂ ਬਰਾਤ ਆਈ ਜਾਂਦੇ ਲੋਕੀ ਤਾਂ ਇਦਾਂ ਵੀ ਆ ਜਾਂਦੇ ਆ ਕਿ ਥੋੜਾ ਅਲੱਗ ਜਿਹੇ ਰਿਚੁਅਲਸ ਹੋ ਜਾਂਦੇ ਨਾ ਫਿਰ ਦੇਖਣ ਲਈ। ਤੁਹਾਨੂੰ ਅਲੱਗ ਲੱਗੇ ਹੋਣੇ, ਸਾਨੂੰ ਤਾਂ ਕੀ ਲੱਗਣਾ ਸੀ, ਇੱਥੇ ਆ ਕੇ ਅਲੱਗ ਲੱਗਿਆ ਮੈਨੂੰ ਤਾਂ ਥੋੜਾ ਜਿਹਾ।
ਤਾਂ ਉਹਨਾਂ ਨੂੰ ਅਲੱਗ ਲੱਗੇ ਹੀ ਹੋਣੇ ਆ ਕਿ ਇਦਾਂ ਮਤਲਬ ਮੇਰੀ ਬੋਲਬਾਣੀ ਹੈ ਨਾ ਥੋੜੀ ਪੰਜਾਬੀ ਜੀ ਟੱਚ ਹੀ, ਤੇ ਉਹਨਾਂ ਨੂੰ ਸਮਝ ਨੀ ਲੱਗਦੇ ਕਈਆਂ ਨੂੰ। ਆ ਮੈਨੂੰ ਸਮਝ ਨੀ ਲੱਗਦਾ ਸੀ ਆ ਕੀ ਕਰਦਾ, ਅੱਖਾਂ ਮੂਹਰੇ ਕਹਿੰਦੇ ਹੱਥ ਦੇ ਤੇ ਉਹਦੇ ਵਿੱਚ ਮੈਂ ਕਿਹਾ ਕਿਤੇ ਹੋਰ ਨਾ ਪਾ ਦੇਵਾਂ ਮੈਂ।
ਨਹੀਂ ਨਹੀਂ, ਇਹ ਦੱਸਦੇ ਰਹਿੰਦੇ ਆ ਨਾਲ ਨਾਲ, ਇਦਾਂ ਦਾ ਕੁਝ ਨਹੀਂ ਹੁੰਦਾ।
ਹਾਂ, ਪਹਿਲਾਂ ਇਹ ਦੱਸ, ਇਹ ਪਿੱਛੇ ਗਾਉਂਦੀਆਂ ਕੀ ਪਈਆਂ ਆ?
ਇਹ ਸੀਟੜੀਆਂ ਦਿੰਦੀਆਂ ਪਈਆਂ ਬਰਾਤੀਆਂ ਨੂੰ।
ਗਾਲਾਂ ਕੱਢਦੀਆਂ ਪਈਆਂ ਆ।
ਡੈਡੀ ਡੈਡੀ ਨੂੰ ਕੱਢੀਆਂ ਬਹੁਤ ਜ਼ਿਆਦਾ।
ਆ ਡੈਡੀ ਨੂੰ ਕਿਹੜਾ ਸਮਝ ਲੱਗੀ, ਡੈਡੀ ਹੱਸੀ ਗਏ।
ਡੈਡੀ ਨੂੰ ਤੇ ਗਿੱਡੀ ਦੀਦੀ ਨੂੰ।
ਹਾਂ।
ਇਹਨਾਂ ਨੂੰ ਇਦਾਂ ਹੀ ਇਹ ਸਿੱਟੜੀਆਂ ਦਿੰਦੇ ਤੇ ਪਹਿਲਾਂ ਤਾਂ ਸਾਰੇ ਇੱਥੇ ਵੀ ਬੱਬੀ ਕਰਦੇ, ਇੱਥੇ ਵੀ ਕਰਦੇ ਹੁੰਦੇ ਸੀ।
ਇੱਥੇ ਵੀ ਦਿੰਦੇ ਸੀ।
ਠੀਕ ਆ, ਪਰ ਇਹਦਾ ਵੀ ਅਲੱਗ ਹੀ ਮਜ਼ਾ ਆਪਣਾ, ਉਹ ਲੱਗੀ ਰਹਿੰਦੀ ਆ ਬ- ਕੋ ਜਨਾਨੀਆਂ ਲੱਗੀ ਰਹਿੰਦੀਆਂ ਪਿੱਛੇ ਗੋਲ, ਫਿਰ ਪੰਡਿਤ ਉਹਨਾਂ ਨੂੰ ਚੁੱਪ ਕਰਦਾ ਜਦੋਂ ਵਚਨ ਭਰਵਾਉਂਦਾ ਨਾ, ਫਿਰ ਉਹਨਾਂ ਨੂੰ ਬੜੀ ਮੁਸ਼ਕਿਲ ਤੋਂ ਚੁੱਪ ਕਰਨਾ ਪੈਂਦਾ, ਉਹ ਸੁਣਨ ਨਹੀਂ ਦਿੰਦੀ ਨਾ, ਫਿਰ ਆਪਣਾ ਹੀ ਗਾਉਂਦੀਆਂ ਰਹਿੰਦੀਆਂ।
ਅੱਜ ਕੱਲ੍ਹ ਆਹ ਗਾਉਂਦੀਆਂ ਰਹਿੰਦੀਆਂ ਪਿੱਛੇ, ਗਾਉਂਦੀਆਂ ਰਹੀਆਂ ਸੀ ਨਾ।
ਹੋਰ।
ਆਹ ਹੁਣ ਲੱਪੇ ਫੇਰੇ ਚੱਕ।
ਫੇਰੇ ਹੋਣ ਲੱਗੇ ਆ ਹੁਣ। ਇਸ ਟਾਈਮ ਤੇ ਕੁੜੀ ਬਹੁਤ ਨਰਵਸ ਹੁੰਦੀ ਹੈ, ਮੈਂ ਵੀ ਸੀਗੀ ਥੋੜੀ।
ਹਾਂ ਇੱਥੇ ਇੱਥੇ ਮੁੰਡੇ ਦੀ ਜ਼ਿੰਦਗੀ ਬਰਬਾਦ ਹੋਣੀ ਚਾਲੂ ਹੋ ਜਾਂਦੀ ਹੈ ਜੀ।
ਇੱਥੇ ਤਾਂ ਚਾਰ ਚਾਰ ਲੱਗਣੇ ਫਿਰ, ਜੇ ਮੁੰਡੇ ਦੀ ਬਰਬਾਦ ਤੋਂ ਕੁੜੀ ਦੀ ਚਾਰ
ਕੁੜੀ ਦੇ ਤਾਂ ਸਹੀ ਹੋ ਜਾਂਦੀ ਆ, ਨਜ਼ਾਰੇ ਹੋ ਜਾਂਦੇ ਕੁੜੀ ਦੇ।
ਨਜ਼ਾਰੇ।
ਮੁੰਡੇ ਦੇ ਬਰਬਾਦ ਜ਼ਿੰਦਗੀ, ਜ਼ਿੰਦਗੀ ਬਰਬਾਦ। ਇਹ ਚ ਇਹ ਗਾਣਾ ਲਾਣਾ ਚਾਹੀਦਾ ਸੀ, ਇਹਨਾਂ ਨੇ ਗਾਣਾ ਗਲਤ ਲਾਇਆ।
ਨਹੀਂ, ਕਿੰਨਾ ਕੁ ਬਰਬਾਦ ਹੋਈ ਤੁਹਾਡੀ, ਉਹ ਵੀ ਦੱਸ ਦੋ ਨਾ।
ਜ਼ਿੰਦਗੀ ਬਰਬਾਦ ਹੋ ਗਈ ਆ।
ਜੇ ਬਰਬਾਦ ਹੁੰਦੀ ਨੇ ਹੱਸਦੇ ਨਹੀਂ ਦਿਖਦੇ, ਕਿੱਦਾਂ ਦੇਖੋ ਤਾਂ ਕਿੱਦਾਂ।
ਕਿੱਥੇ ਹੱਸਦਾ ਪਿਆ? ਮੈਂ ਤਾਂ ਦੇਖ ਕੇ ਹੱਸਦਾ ਕਿੱਦਾਂ ਲੋਕੀ ਦੇਖਣ ਆਏ ਹੋਏ ਆ।
ਤੂੰ ਹੱਸਣ ਦੀ ਕੀ ਗੱਲ ਸੀ?
ਨਹੀਂ। ਅੱਛਾ, ਇਹਦੇ ਵਿੱਚ ਇੱਕ ਹੋਰ ਹੈ, ਜਿੱਦਾਂ ਹੁਣ ਇਹ ਰਿਵਾਜ ਹੈ ਕਿ ਕਿ- ਕਿਹੜਾ ਪਹਿਲਾਂ ਬਹਿੰਦਾ ਆ ਥੱਲੇ, ਸਾਨੂੰ ਇਹ ਵੀ ਨਹੀਂ ਦੱਸਿਆ ਸੀ ਇਹ ਹੈ।
ਮੈਂ ਮੈਨੂੰ ਵੀ ਨੀ ਪਤਾ ਸੀਗਾ, ਤਾਂ ਭੂਆ ਨੇ ਮੈਨੂੰ ਪਿੱਛੋਂ ਮਾੜਾ ਜਿਹਾ ਹੱਥ ਲਾਇਆ, ਕਹਿੰਦੀ ਬਹਿ ਜਾ ਜਲਦੀ, ਮੈਂ ਬਹਿ ਗਈ।
ਜਦੋਂ ਜਿਹੜਾ ਬਹਿ ਜਾਂਦਾ ਆ, ਫਿਰ ਬਾਅਦ ਚ ਤਾੜੀਆਂ ਵੱਜਣ ਲੱਗ ਪਈਆਂ।
ਉਹ ਮੈਂ ਉਹ ਜਿੱਤ ਗਈ, ਮੈਂ ਜਿੱਤ ਗਈ, ਜਿੱਤ ਗਈ ਮੈਂ, ਦੇਖੋ।
ਮੈਂ ਕਿਹਾ ਇਹ ਕਰੇ ਜਿੱਤ ਗਈ। ਮੈਂ ਕਿਹਾ ਇਹ ਇਹ ਜਿੱਤਣ ਦਾ ਕੀ, ਕਿਸੇ ਨੂੰ ਬੰਦੇ ਨੂੰ ਖੇਡਣ ਦਾ ਪਤਾ ਹੀ ਨਾ ਹੋਵੇ ਤੇ ਉਹ ਦੂਜੇ ਨੇ ਤਾਂ ਜਿੱਤਣਾ ਹੀ ਆ।
ਹੁਣ
ਲੋ ਜੀ, ਇੱਥੇ ਚਾਲੂ ਹੁੰਦੇ ਆ ਝੂਠੇ ਬਚਨ।
ਝੂਠੇ ਝਾਟੇ ਤੁਹਾਡੇ ਵੱਲੋਂ ਹੋਣੇ, ਮੇਰੇ ਵੱਲੋਂ ਤਾਂ ਕੋਈ ਝੂਠਾ ਨਹੀਂ ਸੀਗਾ।
ਝੂਠੇ ਬ- ਝੂਠੇ ਬਚਨ ਕਹਿੰਦੇ, ਝੂਠੇ ਬਚਨ ਇੱਥੇ ਕਰਨੇ ਪੈਂਦੇ ਆ। ਹਾਸਾ ਬੜਾ, ਮੈਨੂੰ ਪਤਾ ਹੀ ਨਹੀਂ ਸੀ ਇਹਦਾ ਪੂਰਾ ਸੁਣਿਆ ਤੁਸੀਂ, ਹਾਸਾ ਬਹੁਤ ਪੈਂਦਾ ਅੱਗੇ।
कहती है जो आपके पास पैसा है, लेना है देना है, एफ डी है, कोई भी खजाना छुपा के रखा है, वो भी मेरे को बताना होगा तो मैं तेरे भाया ना को तथास्तु तथास्तु। ये सीधा बोल इसमें। और आगे कहती है पांचवा में, आपने कोई गाड़ी लेनी है या बेचनी है या भैंस गाय खरीदनी बेचनी है, उसमें ही मेरी सलाह लेंगे तो मैं भाया ना को तथास्तु। तथास्तु बोले करो जी। तथास्तु बोलेगा। हाँ। और आगे कहती है छह ऋतु होती है, ऋतु अनुसार मेरी पालना करनी होगी। ऐसा नहीं गर्मी में ले आके तसल्ला उठा दिया, सर्दी में ले आके पतलून दे दी ना। जैसे ऋतु मौसम होगी वैसे ही मेरे वस्त्र लाने हो गए। इतनी आपके अंदर हो तो मैं पाया ना को तथास्तु। और आगे सातवां वचन में सुनोगे, जब भी ठीक है। वचन सुनो सुनो, जब भी मेरा भाई भतीजा आया हुआ हो या मैं सखियों के बीच में बैठी हूँ, उस टाइम आपने मेरे को गाली गलौच मत बोलना, मेरे को अपशब्द मत बोलना। अगर आपके अंदर इतनी सहन शक्ति हो तो मैं भाया ना उनको तथास्तु। और अब लड़का कहता है तुमने तो अपने वचन मांग लिए, कुछ शर्तें मेरी भी है। सुनो, धर्म सनातन शुद्ध अनादि है, जिसमें हुई हमारी शादी है, जो मर्यादा डोल बना दी है, धर्म मानने में कोई नहीं आजादी है।
ਸਿੰਮੀ ਕ੍ਰਿਸ਼ਨਾ ਬਣਾਈ ਹੋਈ ਆ।
मेरा तेरा एक धर्म हो, एक रास्ता, एक निशान, सात वचन मेरे भी करने होंगे प्रमाण को। और आगे कहता है जो दुख मुझ पर आए तुमने भी सहना है, अलस त्याग कर लज्जा तेरा गहना है, मैं घर का तोता हूँ तू घर की मैना है, पर ये बात किसी से नहीं कहना है। एक हृदय हो, एक वचन हो, एक हमारी जग में शान, सात वचन मेरे भी करने होंगे प्रमाण।
ਅੱਗੇ ਪਿੱਛੇ ਕਰੋ ਤੇ ਪਹਿਲਾਂ ਬਾਹਰ ਕਰੋ ਨਹੀਂ। ਉਹ ਫਿਰ ਰਮਨ ਕਹਿੰਦੀ ਬਸ ਬਸ ਰਮਨ ਪਿੱਛੇ ਬਸ ਬਸ ਕਹਿੰਦੀ ਵੀ ਏਸੀ ਲਾ ਲਿਆ ਹੀ ਉਹਨੇ। ਹਾਂ, ਰਿਮੋਟ ਵਧਿਆ ਜੀ।
ਡੈਡੀ ਨੇ ਪੂਰਾ ਭਲਾ ਪਾਇਆ ਉੱਤੇ।
ਮੈਂ ਕਿਤੇ ਸਿਰ ਬਣਾ
ਆਹ ਕਿਸੇ ਬਣਾ ਕੇ ਤੇ ਫਿਰ ਛੱਡ ਦੋ ਜਰਾ ਥੋੜਾ, ਉਹ ਧੌਣੀ ਵੀ ਨਹੀਂ ਕਰਦੀ।
ਡਾਕੂ ਆਇਆ, ਡਾਕੂ ਆਇਆ ਹੈ। ਕਿਉਂ ਦੇਣੇ ਚਾਹੀਦੇ ਸੀ? ਆ ਕੀ ਦਿੰਦਾ?
ਚਿੱਟਾ।
ਉਹ ਖੜੀਆਂ ਮੁੰਡੇ ਦੇ।
ਆਇਆ ਟੋਰ ਕਰਦੇ ਨਾ ਕੁੜੀ ਨੂੰ, ਉਹ ਆਪਾਂ ਜਾਣਾ।
ਬਸ ਨਹੀਂ ਆ ਚੱਕ ਬਾਹਰ ਖਰਾਬ ਕਰਦੇ। ਇਹਨੇ ਨਹੀਂ ਕਿਤੇ ਉਹਨੇ ਕਰਨੇ ਹਲੇ।
ਆਹੋ,
ਚਾਚੂ ਦੇ
ਵੀਡੀਓ ਬਣਾ ਲਾ ਮਾੜੀ ਮਾੜੀ ਵੀਡੀਓ ਕਰਕੇ ਕਰਕੇ ਅੱਜ ਕਿਹੜਾ ਵਿਚਾਰ ਕਰ ਲਓ। ਨਹੀਂ, ਤੇਰਾ ਉਹ ਕਿੱਥੇ ਗੱਲ ਪਾਉਣ ਵਾਲਾ, ਗੱਲ ਪਾਉਣ ਵਾਲਾ ਕਿੱਥੇ ਸੀ? ਆਹ ਫੜ ਕੇ ਆਉਣਾ ਅੱਗੇ ਪੱਲਾ ਹਾਂ, ਫੜ ਕੇ ਆਉਣਾ ਨਾ ਨਾਲ।
ਕੀ ਪਤਾ ਕਿੱਥੇ ਆ। ਉਹ ਕਹਿੰਦੇ ਦੱਸਣਾ, ਕਹਿੰਦੇ ਦੱਸਣਾ ਕਿਸੇ ਨੇ, ਮੈਨੂੰ ਕੀ ਪਤਾ ਸੀ।
ਇਹ ਕਿਤੇ ਬਾਹਰ ਕਾਰ ਤੱਕ ਫੜ ਕੇ ਜਾਣਾ।
ਉਹ ਫੜ ਜਾਵੇ।
ਹਾਂ, ਹੁਣ ਅੱਖ ਸਾਫ਼ ਕਰ, ਹੁਣ ਅੱਖ ਸਾਫ਼ ਕਰ। ਇਹ ਇਹ ਚੱਕ।
ਪਾ ਕੇ ਸੋਹਣੀ ਬੰਨੇ ਹੈ ਨਾ। ਪਾਣੀ ਪਿਲਾਤਾ ਹੀ ਉਹਨੇ ਤੈਨੂੰ ਸਾਰਾ
ਹਾਂ, ਇਹ ਪੀ ਸਾਰਾ ਦੇਣਾ। ਨਹੀਂ, ਉਹ ਦੂਜਾ ਜਿਹੜਾ ਜਿਹੜਾ ਚੁੱਪ ਕਰਾ ਕੇ ਦਿੱਤਾ, ਉਹ ਕਹਿੰਦੇ ਪੀ।
ਧੱਕੇ ਨਾਲ ਪਿਲਾਤਾ। ਇਹ ਦੇਖਣੇ ਜਾਇਓ ਖੇਡਦੇ ਖੇਡਦੇ। ਕੀ ਲੱਭਦੇ?
ਉਹ ਵੱਡੀ ਮਾਸੀ ਆਈ ਆ, ਉਹ ਉੱਠ ਕੇ। ਫੇਵਰਟ ਭੂਆ ਜੀ, ਫੇਵਰਟ ਭੂਆ ਜੀ। ਐ ਡਿੱਗੀ ਨਾ ਕਾਕੇ।